ਚੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਿਵੇਂ ਕਰਦੇ ਆ?
ਬੋਲ ਬੋਲ ਬੋਲ।
ਨਹੀਂ ਫੜ ਜਾ।
ਸਵਾਗਤ ਕਰਦੇ ਆ ਤੁਹਾਡਾ ਸਾਰਿਆਂ ਦਾ ਸਾਡੇ ਵਲੌਗ ਦੇ ਵਿੱਚ।
ਸਵਾਗਤ ਕਰਦੇ ਆ ਤੁਹਾਡਾ ਸਾਰਿਆਂ ਨੂੰ ਸਾਡੇ ਬਲੌਗ ਦੇ ਵਿੱਚ।
ਅਸੀਂ ਅੱਜ ਕੀ ਕਰ ਰਹੇ ਹਾਂ?
ਅੱਜ ਅਸੀਂ ਇੱਕ ਵੱਢਦੇ ਹਾਂ ਜੀ, ਗੰਨੇ ਵੱਢਦੇ ਹਾਂ ਇੱਕ ਪੌਂਡੀ।
ਹੈਂ? ਅੱਛਾ, ਗੰਨੇ ਕੇ ਇੱਕ ਕੇ ਪੌਂਡੀ?
ਪੌਂਡੀ।
ਫਿਰ ਗੰਨੇ ਕਿਉਂ ਕਿਹਾ ਸੀਗਾ?
ਉਹ ਤਾਂ ਫਿਰ ਪੰਜਾਬੀ ਚ ਕਹਿੰਦਾ।
ਅੱਛਾ, ਇਹ ਪੌਂਡੀ ਇੰਗਲਿਸ਼ ਹੈ ਪੌਂਡੀ?
ਇਹ ਉਰਦੂ ਚ। ਹਾਂ।
ਅੱਛਾ।
ਇਹ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਫਿਰ ਤੋਂ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਇਹ ਕੰਮ ਸਟਾਰਟ ਕੀਤਾ ਗੰਨਾ ਵੱਢਣ ਦਾ, ਤੇ ਵੱਢ ਕੇ ਕਿਉਂਕਿ ਸਾਡੀ ਪਰਸੋਂ ਨੂੰ ਵਾਰੀ ਹੈ, ਅਸੀਂ ਲੈ ਕੇ ਆਣਾ ਘਲਾੜੇ ਤੇ। ਤੇ ਪਾਪਾ ਜੀ ਵੀ ਨਾਲ ਜਾਣਗੇ।
ਹਾਂ ਜੀ ਹਾਂ, ਦੇਸੀ ਗੁੜ ਬਣਾ ਕੇ ਲਿਆਉਣੇ।
ਤੇ ਉਧਰ ਨੌਦਾ ਸਾਹਿਬ, ਸਤਿ ਸ੍ਰੀ ਅਕਾਲ ਨੌਦਾ ਜੀ। ਸਤਿ ਸ਼੍ਰੀ ਅਕਾਲ ਜੀ।
ਨੌਦਾ ਸਾਹਿਬ ਵੀ
ਪੀਟਰ ਸਿੰਘ, ਸਤਿ ਸ੍ਰੀ ਅਕਾਲ ਬੁਲਾਓ। ਇਹ ਮੂੰਹ ਨਹੀਂ ਦਿਖਾਉਂਦੇ, ਵੱਡੇ ਐਕਟਰ ਨੇ।
ਇਹਦੇ।
ਐਂ ਬੋਲੀ ਹੁੰਦਾ ਪਾਪਾ।
ਚਲੋ ਠੀਕ ਹੈ, ਤੂੰ ਬੋਲਦੇ ਹੋ।
ਠੀਕ ਹੈ। ਹੁਣ ਸਾਡੇ ਪਿੰਡ ਵਾਲੇ ਜੋ ਮਜ਼ਦੂਰ ਭਾਈਚਾਰਾ ਉਹ ਵੀ ਇੱਥੇ ਆਏ ਹੋਏ ਨੇ, ਕਿਉਂਕਿ ਉਹ ਆਗ ਆਪਣਾ ਗੰਨੇ ਘੜ ਕੇ ਹਨਾ ਆਗ ਲੈ ਜਾਂਦੇ ਨੇ, ਤੂੜੀ ਦਾ ਕੰਮ ਲੈ ਜਾਂਦੇ ਨੇ, ਪੱਠਿਆਂ ਦਾ ਕੰਮ ਲੈ ਲੈਂਦੇ ਨੇ। ਤੇ ਅਸੀਂ ਹੁਣ ਚਾਹ ਲੈ ਕੇ ਆਏ, ਚਾਹ ਦਿਖਾਓ ਜੀ।
ਚਾਹ ਦੇਖੋ ਜੀ, ਆਹ ਸਾਡੀ ਪਲੀ ਹੈ ਚਾਹ ਪਾਉਣ ਵਾਲੀ ਤੇ
ਹਾਂ, ਪਲੀ। ਪਲੀ ਤੁਸੀਂ ਨਹੀਂ ਸਮਝੋਗੇ, पली मतलब एक बर्तन होता है जिसके साथ चाय को भांडों में पाया जाता है।
ਭਲਾ ਬਾਟੀਆਂ ਗਲਾਸ ਚ ਵੀ ਲੈਣੇ।
ठीक है, आगे का सीन हम आपको वहाँ जाके दिखाते हैं। दिल्ली बाई कहो।
ਆ ਜਾਓ ਕੁੜੀਓ ਬੁੜੀਓ ਵੀਰੋ ਭੈਣੋ।
ਆ ਦੇਖੋ ਤੁਸੀਂ, ਮਜ਼ਦੂਰ ਸਾਰੇ ਕੰਮ ਹੀ ਲੱਗੇ ਹੋਏ ਨੇ, ਇੱਕ ਘੜ ਰਹੇ ਨੇ। ਬਾਬਾ ਜੀ ਸਤਿ ਸ੍ਰੀ ਅਕਾਲ। ਵਧੀਆ ਜੀ ਵਧੀਆ। ਚਾਹ ਲੈ ਕੇ ਆ ਚੁੱਕੇ ਅਸੀਂ ਜੀ। ਹੱਸੀ ਜਾਂਦੇ ਓਏ, ਕੀ ਹੋਇਆ?
ਮੇਰਾ ਖਬਰਾਂ ਕਿਹਨੂੰ ਖਬਰਾਂ ਉੱਪਰ ਤੂੰ ਮੇਰਾ
ਇਧਰ ਮੂਸੇ ਵਾਲੇ ਦੇ ਫੈਨ ਖੜੇ ਨੇ, ਮੂਸੇ ਵਾਲੇ ਦੇ ਫੈਨ
ਹੋਰ
ਹਮਾਰੇ ਭਈਆ।
ਮਹਿੰਗਾ ਖਬਰ।
ਭਈਆ ਜੀ ਸਮਾਈਲ।
ਕੀ ਕੀ ਕਢਾਈ ਲੈਂਦੇ ਹੋ ਕੁਆਂਟਲ?
ਕੰਨਾਂ ਦੇ ਕੰਡ ਲੜੀ
200 ਲੈਂਦੇ ਨੇ ਕੁਆਂਟਲ।
ਫਾਈਨਲੀ ਚਾਹ ਚੂ ਪੀ ਕੇ ਬੰਦੇ ਸਾਰੇ ਦੁਬਾਰੇ ਕੰਮ ਤੇ ਲੱਗ ਚੁੱਕੇ ਨੇ।
ਸਾਰੇ ਭਾਂਡੇ ਚੱਕ ਲਏ, ਭਾਂਡੇ ਇਕੱਠੇ ਕਰਦੇ ਉਰੋਂ।
ਭਾਂਡੇ ਮੈਂ ਤਾਂ ਰਹਿਣ ਹਾਲ ਚਾਹ ਪੀ ਜਾਂਦਾ। ਇਹ ਜੋ ਅੱਜ ਅਸੀਂ ਇੱਕ ਘੜ ਰਹੇ ਹਾਂ ਜੀ, ਇਹ ਤੁਹਾਨੂੰ ਦੱਸ ਦਈਏ ਬਿਲਕੁਲ ਆਰਗੈਨਿਕ ਹੈ ਜੀ, ਹਨਾ ਇੱਥੇ ਜੀ ਆਰਗੈਨਿਕ ਹੈ ਨਾ?
ਬਿਲਕੁਲ।
ਕੋਈ ਇਹਦੇ ਵਿੱਚ ਰੇਹ ਸਪਰੇਅ ਪਾਇਆ ਤੁਸੀਂ?
ਕੁਛ ਨਹੀਂ, ਤਾਂ ਹੀ ਤਾਂ ਇਹ ਇਹੋ ਜਿਹਾ ਹੈਗਾ ਵਿੰਗਾ ਆ।
ਅੱਛਾ। ਤੇ ਇਹ ਅੱਛਾ, ਹੁਣ ਘਲਾੜੇ ਦੇ ਪਰਸੋਂ ਲੈ ਕੇ ਆਣਾ ਆਪਾਂ ਨੇ। ਤੇ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਇੰਟਰਸਟਿੰਗ ਗੱਲ ਦੱਸਣੀ, ਪਾਣੀ ਵੀ ਅਸੀਂ ਮੋਟਰ ਦਾ ਨਹੀਂ ਲਾਇਆ ਕਦੇ, ਸਾਰਾ ਪਾਣੀ ਇਹਨੂੰ ਸੂਏ ਦਾ ਲੱਗਦਾ ਗਾ। ਤੇ ਜਿਹੜਾ ਇਹਨੂੰ ਆਰਗੈਨਿਕ ਹੋਰ ਵੀ ਬਹੁਤ ਜ਼ਿਆਦਾ ਬਣਾਉਂਦਾ ਗਾ। ਤੇ
ਉਹ ਗੱਪ ਗੁੱਪ ਨਹੀਂ ਬਾਈ ਮਾਰਦੇ, ਟੁੱਟ ਟੱਟ ਕੇ ਪੈ ਜੇ ਕਿਤੇ ਮਾੜਾ ਮੋਟਾ ਉਹ ਪੈ ਜਾਂਦਾ ਹੁੰਦਾ, ਐਵੇਂ ਤੁਹਾਨੂੰ ਮਾੜਾ ਗੱਪ ਜੇ ਮਾਰੀ ਜਾਈਏ ਵੀ ਅਸੀਂ ਤਾਂ।
ਹਾਂ ਜੀ, ਜੀਰੀ ਕੋਈ ਨਾਲ ਜੀਰੀ ਆ, ਉਹਦਾ ਕਈ ਵਾਰ ਟੁੱਟ ਕੇ ਉਹ ਤਾਂ ਕਲ ਪੈ ਜਾਂਦੇ ਉਹ, ਪਰ ਆਪਾਂ ਜਾਣ ਕੇ ਨਹੀਂ ਪਾਇਆ ਕਿਉਂਕਿ ਆਪਾਂ ਸੂਏ ਦਾ ਪਾਣੀ ਲਾਉਂਦੇ ਹਾਂ।
ਹਾਂ।
ਨਾਲ ਸੂਆ ਦੇਖੋ, ਦੇਖ ਸਕਦੇ ਹੋਗੇ। ਅਸੀਂ ਥੋੜਾ ਘਲਾੜੇ ਤੇ ਜਾ ਕੇ ਆਉਣਾ ਜੀ। ਤੇ ਆ ਸਾਡੇ ਬੰਦੇ ਅੱਜ ਘੜ ਰਹੇ ਨੇ ਆਗ। ਅਸੀਂ ਵੱਢ ਦਿੱਤਾ ਸੀ ਕੱਲ੍ਹ ਸਾਰਾ, ਹੁਣ ਘੜ ਰਹੇ ਨੇ। ਦੇਖੋ ਅੱਜ ਪਿੰਡ ਦੇ ਮਜ਼ਦੂਰ ਭਾਈ ਆਏ ਨੇ ਸਾਰੇ।
ਖੜਨ ਦਾ ਕੰਮ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ ਰੇਹੜੀਆਂ। ਭਰੀਆਂ ਬੰਨ੍ਹਣ ਤੋਂ ਬਾਅਦ ਹੁਣ ਅਸੀਂ ਲੋਡ ਕਰ ਰਹੇ ਹਾਂ ਸਾਰਾ ਗੰਨਾ। ਗੰਨਾ ਅਸੀਂ ਲੋਡ ਕਰ ਰਹੇ ਹਾਂ ਟਰਾਲੀ ਦੇ ਵਿੱਚ। ਅੱਧਾ ਹੋ ਗਿਆ ਤੇ ਇੱਕ ਟਰਾਲੀ ਅਸੀਂ ਦੂਜੀ ਲੈ ਕੇ ਆ ਰਹੇ ਹਾਂ। ਰਾਜੂ ਸਿੰਘ ਸਾਡਾ ਜੋ ਪੌੜੀ ਤੇ ਇਹ ਲੈ ਕੇ ਚੜ੍ਹਦੇ ਨੇ ਭਰੀਆਂ।
ਡਬਲ ਕਰ ਲਈ।
ਵਿੱਚ ਚੁੰਡੀ ਨਾ ਵੱਜੀ ਜਾਵੇ।
ਕਿੱਥੇ ਵੱਡੀ ਇਹ
ਓਏ ਖੜ ਜਾ, ਖੜ ਜਾ, ਖੜ ਜਾ। ਆ ਦੇਖ, ਇੱਥੇ ਹੱਥ ਕਰਕੇ ਨਾ। ਸਾਡੇ ਸਾਰੇ ਕਾਮੇ ਹੁਣ ਰੋਟੀ ਖਾ ਰਹੇ ਨੇ ਜੀ। ਓਰੀਐਂਟ ਰੋਟੀ ਖਾ ਰਹੇ ਹੈ। ਕਿੰਨੇ ਟਾਈਮ 'ਚ ਭਰਜੂ ਟਰਾਲੀ?
ਮੈਂ 10 ਵਜੇ ਬੈਠਣੇ ਜੀ।
ਘੁਲਾੜੇ ਤੇ ਆਪਣੀ ਵਾਰੀ ਕਦੋਂ? ਕੱਲ੍ਹ ਨੂੰ?
ਕੱਲ ਨੂੰ ਜੀ।
ਠੀਕ ਹੈ। ਪੰਮਾ ਵਧੀਆ ਬੋਲਦਾ, ਗੁਰਜੰਟ ਸੰਗਦਾ ਹੈ। ਪਤਾ ਨਹੀਂ ਕਿਉਂ ਸੰਗਦਾ। ਸਕ੍ਰੈਚ ਨਾ ਪਾਈਂ ਟਰੈਕਟਰ ਤੇ। ਸਾਡੀ ਇੱਕ ਟਰਾਲੀ ਭਰ ਚੁੱਕੀ ਹੈ ਜੀ ਤੇ ਹੁਣ ਮੈਂ ਦੂਜੀ ਲੈ ਆਇਆ। ਇਹ ਸੁਨੀਲ ਵਰਗੇ ਭਰਨਗੇ ਤੇ ਮੈਂ ਥੋੜਾ ਗੰਨੇ ਚੂਪ ਲੈ ਕੇ ਨਾ। सेहत के लिए अच्छा होता है, अच्छी बात है ना?
ਹਾਂ, ਅਸੀਂ ਵੀ ਚੁਣਨੇ ਨਾ।
हैं? हमारे बंदे ट्राली में गन्ना लोड कर रहे हैं। फिर इसके बाद हम वहाँ लेके जाएंगे जहाँ पर इसका जूस निकाला जाएगा। जूस निकालने के बाद इसका गुड़ बनेगा। हम गुड़ को घर के लिए बरतेंगे और थोड़ा बहुत बेच देंगे। ये बिल्कुल ऑर्गेनिक है। चाचा जी, कौन सी किस्म है ये गुड़ की? ये गन्ने की कौन सी किस्म है?
99।
99?
99 ਹੈ ਜੀ।
99 किस्म है इसकी। बहुत अच्छा, अब मैंने खाया है, बहुत अच्छा है, मीठा है, बोला है।
ਕਰ ਜਾ।
ਕਮਾਈਆਂ ਕਰਨੀਆਂ ਸੌਖੀਆਂ ਨਹੀਂ ਹੈਗੀਆਂ ਜੀ। ਧੁੱਪਾਂ ਦੇ ਵਿੱਚ ਰੜਨਾ ਪੈਂਦਾ ਹੈਗਾ। ਅਸੀਂ ਤੜਕੇ 8 ਵਜੇ ਲੱਗੇ ਹੋਏ ਹਾਂ ਟਰਾਲੀਆਂ ਲੋਡ ਕਰਨ। ਹੁਣ ਤੱਕ ਚਾਰ ਟਰਾਲੀਆਂ ਲੋਡ ਕਰ ਚੁੱਕੇ ਹਾਂ ਤੇ ਹੁਣ ਆਹ ਪੰਜਵੀਂ ਹੈਗੀ ਸਾਡੀ। ਦੇਖੋ, ਪੈਰ ਵੀ ਹੁਣ ਤਾਂ ਸਾਥ ਛੱਡਦੇ ਜਾਂਦੇ ਨੇ। ਮੋਢੇ ਜਮਾਂ ਸਾਡੇ ਟੁੱਟ ਚੁੱਕੇ ਨੇ, ਪਰ ਫਿਰ ਵੀ ਬਸ ਥੋੜਾ ਰਹਿ ਗਿਆ, ਹੁਣ ਤਾਂ ਅਸੀਂ ਕਰਕੇ ਹੀ ਹਟਾਂਗੇ ਸਾਰਾ ਕੰਮ।
ਇਹ ਕਿੱਥੇ ਧੂਰੀ ਮਿੱਲ ਤੇ ਲੈ ਕੇ ਜਾਓਗੇ ਜੀ?
ਨਾ, ਮਿੱਲ ਤੇ ਨਹੀਂ, ਇੱਥੇ ਸਾਡੇ ਕੋਲ ਘਲਾੜਾ ਜੀ। ਘਲਾੜੇ ਦਾ ਨਾਮ ਹੈ ਬਾਬਾ ਸਿੱਧ ਘਲਾੜਾ, ਕੋਟ ਦੋਨੇ।
ਇੱਕ ਟਰਾਲੀ ਦਾ ਧੂਰੀ ਮਿੱਲ ਤੇ ਅਸੀਂ ਸਿੱਟਿਆ ਜੀ।
ਉੱਥੇ ਅਸੀਂ ਗੁੜ ਕਢਾ ਕੇ ਲੈ ਕੇ ਆਵਾਂਗੇ।
ਇੱਕ ਟਰਾਲੀ ਸਿੱਟਿਆ ਅਸੀਂ ਪੀੜਨ ਕੀ ਜੋਕਰੀ 30,000 ਰੁਪਏ ਦੀ ਬਸ ਜੀ।
ਵਿੱਚ ਅਸੀਂ ਥੋੜਾ ਗੰਨਾ ਹੀ ਵੇਚ ਦਿੰਦੇ ਜੀ, ਬਸ ਦੋਨੇ ਕੰਮ ਹੀ ਚੱਲੀ ਜਾਂਦੇ ਨੇ। ਹੁਣ ਮੇਰੀ ਡਿਊਟੀ ਟਰਾਲੀ ਦੇ ਉੱਤੇ ਲਾਤੀ ਜੀ। ਕਹਿੰਦੇ ਤੂੰ ਵੀ ਚਿਣਿਆ ਉੱਥੇ ਉੱਤੇ ਖੜ ਕੇ, ਤੇ ਥੱਲੇ ਥੋੜਾ ਤਾਹਾਂ ਥੋੜਾ ਗਲਤ ਚਿਣੀ ਜਾਂਦੇ ਸੀਗੇ ਤੇ ਮੈਂ ਉੱਤੇ ਖੜ ਕੇ ਚਿਣਾਉਣਾ।
ਇਹ ਪੁਰਾਣਾ ਬੰਦਾ ਹੈ ਜੀ ਥੋੜਾ।
ਇਹ ਦੂਜੇ ਬੰਦੇ ਨੂੰ ਥੱਲੇ ਲਾਇਆ ਮੈਂ ਢੋਣ ਤੇ ਮਾਲ। ਇਹ ਦੇਖੋ, ਸਾਈਡ ਤੇ ਕੰਘਾ ਪਾਈਦਾ ਹੁੰਦਾ। ਇਹ ਸਾਈਡ ਤੇ ਇੱਕ ਟੇਢਾ ਬੰਗਾ ਪਾਤਾ, ਫਿਰ ਇਹ ਦੋ ਸਿੱਧੀਆਂ ਲਾ ਦਾਂਗੇ। ਇਹ ਵੀ ਗੁਰ ਹੁੰਦਾ।
ਫਾਈਨਲੀ ਸ਼ਾਮ ਦੇ 5 ਵੱਜ ਚੁੱਕੇ ਨੇ, ਅਸੀਂ ਗੰਨਾ ਲਾਤਾ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਯਾਰ, ਬੜੇ ਬੇਕਾਰ ਗੰਦੇ ਨੇ ਯਾਰ।
ਹੋਰ ਮੈਂ ਤਾਂ ਕਿਹਾ ਤੇਰੇ ਸਾਹਮਣੇ ਹੋਰ ਮੈਂ ਕਿਹਾ ਸੀ ਮੈਂ ਉਹਦੀ ਬੋਤਲ ਹੈ।
ਆ ਬੋਲੇ ਨਹੀਂ।
ਫੇਰ ਫੇਰ ਓਏ। ਇਹ ਕਿਉਂ ਕਰਤੀ ਓਏ?
ਗੰਨਾ ਦੇ ਦੇ।
ਉਹ ਥੱਲੇ ਕੁਛ ਲਾ ਦਿਓ ਇਹਦੇ।
ਬਾਈ।
ਬਾਈ ਇੱਕ ਟਰਾਲੀ ਸਾਡੀ ਲੈ ਚੁੱਕੇ ਨੇ ਘਲਾੜੇ ਤੇ, ਤੇ ਆ ਦੂਜੀ ਰਹੀ ਇੱਥੇ। ਤੇ ਅਸੀਂ ਹੁਣ ਜੀਪ ਤੇ ਰੋਟੀ ਲੈ ਕੇ ਜਾਂਦੇ ਉਹਨਾਂ ਦੀ। ਉਹ ਸਵੇਰੇ 5 ਵਜੇ ਦੇ ਗਏ ਨੇ, ਨਾਲ ਸਾਡੇ ਮਿੰਦੂ ਸਿੰਘ। ਤੇ ਅਸੀਂ ਪੱਲੀਆਂ ਪੁੱਲੀਆਂ ਧਰੀ ਬੈਠੇ ਹਾਂ, ਪਿੱਛੇ ਲੱਸੀ ਲੁੱਸੀ ਪਈ ਹੈ ਆਪਣੀ। ਮੈਂ ਤੇ ਮਿੰਦੂ ਹੁਣ ਰੋਟੀਆਂ ਲੈ ਕੇ ਜਾ ਰਹੇ ਹਾਂ। ਮਿੰਦੂ ਰੈਡੀ ਆ? ਇਹ ਵਿਚਾਰਾ ਕੱਚੀ ਨੀਂਦ ਉਠਾ ਲਿਆ ਸੀ, ਸੌਰੀ ਬਾਈ। ਹੋਰ ਤੁਸੀਂ ਸਾਰੇ ਦੱਸੋ ਕਿਵੇਂ ਠੀਕ ਹੋ? ਬਾਕੀ ਦਾ ਹਾਲ ਤੁਹਾਨੂੰ ਅਸੀਂ ਘਲਾੜੇ ਤੇ ਜਾ ਕੇ ਦਿਖਾਵਾਂਗੇ, ਠੀਕ ਹੈ? ਇਹ ਸਾਡੀ ਜੀਪ ਦੇਖ ਸਕਦੇ ਹੋ ਤੁਸੀਂ। ਇਹ ਸਾਡਾ ਯਾਰ ਲੀਲੀ ਵੀ ਆ ਕੇ ਬਹਿ ਚੁੱਕਿਆ ਜੀ। ਲੀਲੀ ਬਹਿ ਚੁੱਕਿਆ ਸਾਡਾ। ਲੀਲੀ ਚੱਲੀਏ, ਤਿਆਰ ਹੈ? ਲੀਲੀ ਨੇ ਐਨਕਾਂ ਊਣਕਾਂ ਕੱਸ ਲਿਆ ਜੀ। ਮੈਨੂੰ ਡਰਾਈਵਿੰਗ ਸਲੋ ਕਰੀ। ਇਹ ਮੁੰਡੇ ਦਾ ਲਾਇਸੈਂਸ ਬਣਾਉਣਾ ਹਲੇ ਜੀ, ਪਰ ਡਰਾਈਵਿੰਗ ਬਹੁਤ ਫਾਸਟ ਕਰਦਾ ਹੈਗਾ, ਫਾਸਟ ਰਾਈਡਰ ਹੈ ਇਹ। ਗੇਮਾਂ ਗੂਮਾਂ ਖੇਡ ਕੇ ਉਹੀ ਜਿਹੀ ਬਣ ਗਿਆ ਇਹ। ਅਸੀਂ ਘਲਾੜੇ ਤੇ ਪਹੁੰਚ ਚੁੱਕੇ ਹਾਂ ਜੀ। This is what we are. ਰੋਟੀ ਲੈ ਕੇ ਆਏ ਅਸੀਂ ਹੁਣ। ਰੋਟੀ ਖਾ ਲਓ।
ਭਾਂਡੇ ਤਾਂ ਹੀ ਲੈ ਓਏ।
ਇਹ ਬੰਦੇ ਰੋਟੀ ਖਾਣ ਲੱਗੇ ਸਾਡੇ, ਹੁਣ ਅਸੀਂ ਲਾਵਾਂਗੇ ਜੀ। ਲੀਲੀ ਆਪਾਂ ਲਾ ਦੇਂਗੇ। ਤੁਸੀਂ ਦੇਖ ਸਕਦੇ ਹੋ। ਇਹ ਇੱਥੋਂ ਜੂਸ ਦੇਖੋ, ਇਹ ਗੰਨਾ ਦੇ ਰਸ ਇੱਥੋਂ ਜਾਂਦਾ, ਇੱਥੋਂ ਨਿਕਲਦਾ। ਇਹ ਉਹ ਇੱਧਰੋਂ ਚੱਲਦਾ, ਇੱਧਰ ਚੱਲਦਾ, ਫਿਰ ਉਹ ਉੱਥੇ ਗੁੜ ਜਾਂਦਾ। ਦਿਖਾਵਾਂਗੇ ਤੁਹਾਨੂੰ ਸਾਰਾ ਪ੍ਰੋਸੈਸ ਹੌਲੀ ਹੌਲੀ। ਹੁਣ ਅਸੀਂ ਚਾਹ ਪੀ ਰਹੇ ਹਾਂ ਜੀ। ਅੱਜ ਇਹਨਾਂ ਦੇ ਲੇਬਰ ਹੈ ਨਹੀਂ ਅੱਜ, ਤੇ ਸਾਡੇ ਖੁਦ ਦੇ ਬੰਦੇ ਲਾ ਰਹੇ ਨੇ ਇਹਦੇ ਵਿੱਚ।
ਨਾ ਗੁੜ ਦਾ
ਇਧਰੋਂ ਬੰਦਾ, ਇੱਥੋਂ ਬੰਦਾ ਭਰੀਆਂ ਚੱਕ ਕੇ ਲਿਆਉਂਦਾ ਗਾ,
ਭਾਈ ਉਹ ਲੈ ਕੇ ਜਾਓ ਓਏ, ਰਸ ਲੈ ਕੇ ਜਾਓ। ਮੰਮੀ ਹੁਣੀਆਂ ਨੇ ਕਿਹਾ ਮੇਰੇ ਸਾਲ ਉਹਦਾ ਬੰਦ ਕਰ ਦੂ ਨਹੀਂ। ਉਹ ਰਸ ਲੈ ਕੇ ਜਾਓ, ਲੱਸੀ ਜਾਓ ਘਰੇ।
ਉੱਥੋਂ ਰਸ ਉਹਦੇ ਵਿੱਚ ਡਿੱਗਦਾ ਤੇ ਫਿਰ ਇਹਦੇ ਵਿੱਚ ਆਉਂਦਾ।
ਇਹ ਤੋਂ ਬਾਅਦ ਦੇਖੋ ਇੱਥੇ ਗੁੜ ਬਣਦਾ। ਪਹਿਲਾਂ ਇਹਦੇ ਵਿੱਚ ਆਉਂਦਾ ਹੈਗਾ, ਫਿਰ ਉਹ 'ਚ, ਫਿਰ ਉਹ 'ਚ, ਇੱਥੇ ਦੇ ਵਿੱਚ ਗੁੜ ਬਣਦਾ। ਗੁੜ ਇੰਨਾ ਹੋ ਚੁੱਕਿਆ ਜੀ। ਹੁਣ ਅਸੀਂ ਉੱਥੋਂ ਕੰਡੇ ਤੋਂ ਤੋਲ ਕੇ ਇੱਥੇ ਲਿਆਉਣ ਲੱਗ ਗਏ ਜੀ ਟਰਾਲੀ ਦੇ ਵਿੱਚ, ਕਿਉਂਕਿ ਹਨੇਰਾ ਹੋ ਚੁੱਕਿਆ, ਹੁਣ ਅਸੀਂ ਘਰ ਵੀ ਜਾਣਾ। ਤੇ ਉਧਰੋਂ ਕੰਡੇ ਤੋਂ ਤੋਲ ਕੇ ਲਿਆਉਂਦੇ ਮੈਂ ਤੇ ਲੀਲੀ, ਤੇ ਇੱਥੇ ਆ ਕੇ ਚਾਚਾ ਜੀ ਇੱਥੇ ਚਿਣਦੇ ਨੇਗੇ। ਸਾਡੇ ਹੋਰ ਬੰਦੇ ਵੀ ਆ ਰਹੇ ਨੇ। ਉਹ ਪਿਆ ਕੰਡਾ ਦੇਖੋ, ਤੁਸੀਂ ਦੇਖ ਸਕਦੇ ਹੋ। ਗੁੜ ਖਾਣ 'ਚ ਤੱਤਾ ਗਰਮ ਗਰਮ ਗੁੜ ਬਹੁਤ ਸਵਾਦ ਲੱਗਦਾ। ਜਿਹਨੇ ਖਾਧਾ ਦੱਸਿਓ ਸਾਨੂੰ ਕਮੈਂਟ ਕਰਕੇ। ਆਹ ਫੂਸ, ਇਹ ਮੈਨੂੰ ਬਹੁਤ ਵਧੀਆ ਗੱਲ ਲੱਗੀ ਵੀ ਇਹ ਇਸ ਨੂੰ ਸੁਕਾ ਕੇ ਇਸ ਨੂੰ ਬਾਲਣ ਦੇ ਤੌਰ ਤੇ ਵਰਤਦੇ ਨੇਗੇ, ਬਹੁਤ ਵਧੀਆ ਜੀ। ਆਹ ਦੇਖੋ ਲੀਲੀ ਸਿੰਘ ਕੰਡਾ ਕਰ ਰਹੇ। ਰਾਤ ਦੇ 10 ਵੱਜ ਚੁੱਕੇ ਨੇ ਜੀ, ਸਾਰੇ ਬੰਦੇ ਚਲੇ ਗਏ, ਹੁਣ ਅਸੀਂ ਦੋ ਜਣੇ ਰਹਿ ਗਏ ਜਾਂ ਫਿਰ ਇਹਨਾਂ ਦੇ ਬੰਦੇ ਨੇ, ਇੱਕ ਝਾਣੀ ਰਹਿ ਗਈ ਤੇ ਇਹ ਤੋਂ ਬਾਅਦ ਸਾਡਾ ਕੰਮ ਨਿਬੜਨ ਵਾਲਾ ਤੇ ਅਸੀਂ ਟਰੈਕਟਰ ਲੈ ਕੇ ਘਰੇ ਚਲੇ ਜਾਵਾਂਗੇ। ਉੱਥੇ ਜੀ ਕੰਡਾ ਤੋਲਿਆ, ਬਾਕੀ ਗੁੜ ਲੈ ਚੁੱਕੇ ਨੇ। ਗੁੜ ਆਪਣਾ ਉਹ ਬਾਕੀ ਨਾਲ ਲੈ ਗਏ, ਜਿੰਨਾ ਹੋਇਆ ਸੀ 6.5 ਕੁਇੰਟਲ ਹੋਇਆ ਸੀ, ਉਹ ਨਾਲ ਲੈ ਗਏ। ਹੁਣ ਸਾਡਾ ਕੰਮ ਬਿਲਕੁਲ ਖਤਮ ਹੋ ਚੁੱਕਿਆ ਜੀ, ਅਸੀਂ ਘਰੇ ਜਾ ਰਹੇ ਹਾਂ ਤੇ ਸਾਡੇ ਬੰਦੇ ਚਾਹ ਚੂਹ ਪੀ ਰਹੇ ਨੇ। ਮੈਂ ਸਭ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਆਪਦੀ ਗੁੰਜਾਇਸ਼ ਮੁਤਾਬਕ ਥੋੜ੍ਹਾ ਥੋੜ੍ਹਾ ਇੱਕ ਜ਼ਰੂਰ ਬੀਜਿਆ ਕਰੋ, ਤਾਂ ਕਿ ਆਪਾਂ ਵਾਈਟ ਸ਼ੂਗਰ ਨੂੰ ਘਰੋਂ ਕੱਢ ਸਕੀਏ ਤੇ ਆਪਾਂ ਜਿਹੜਾ ਗੁੜ ਆ ਔਰਗੈਨਿਕ ਗੁੜ ਆਪਾਂ ਘਰੇ ਵਰਤ ਸਕੀਏ ਤੇ ਬਿਮਾਰੀਆਂ ਤੋਂ ਬਚ ਸਕੀਏ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਜੇ ਚੰਗੀ ਲੱਗੀ ਤਾਂ ਲਾਈਕ ਕਰੋ। ਧੰਨਵਾਦ।